ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਮੈਂ ਖੜਾ ਹਰਚੰਦਪੁਰਾ ਬੰਨ ਤੇ ਤੇ ਟਾਈਮ ਜਿਹੜਾ ਸਾਢੇ ਛੇ ਦੇ ਕਰੀਬ ਟਾਈਮ ਆ, ਅੱਜ ਤਰੀਕ ਅੱਠ ਤਰੀਕ ਅੱਜ, ਤੇ ਆਪਾਂ ਸਥਿਤੀ ਜਾਣਦੇ ਹਾਂ ਇਲਾਕਾ ਨਿਵਾਸੀਆਂ ਤੋਂ ਇਸ ਟਾਈਮ ਹਰਚੰਦਪੁਰਾ ਬੰਨ ਦੀ ਕੀ ਸਥਿਤੀ ਆ। ਬਾਈ ਸਤਿ ਸ਼੍ਰੀ ਅਕਾਲ। ਵੀਰੇ, ਇਸ ਟਾਈਮ ਆਪਣੇ ਬੰਨ ਦੀ ਕੀ ਸਥਿਤੀ ਆ?
ਸਥਿਤੀ ਤਾਂ ਬ੍ਰਦਰ ਇਹ ਹੈ ਵੀ ਜਿਹੜਾ ਜਿੱਦਾਂ ਦਾ ਘੱਗਰ ਚੜਿਆ, ਸਥਿਤੀ ਤਾਂ ਉਵੇਂ ਦੀ ਆ, ਪਾਣੀ ਵੱਧ ਰਿਹਾ, ਘਟਿਆ ਨਹੀਂ ਹਾਲ ਤੱਕ।
ਹਾਂਜੀ ਹਾਂਜੀ।
ਤਾਂ ਇਹ ਹੈ ਕਿ ਇਲਾਕਾ ਨਿਵਾਸੀਆਂ ਦੇ ਜਿੰਨੇ ਸਾਡੇ ਭਰਾ ਜੁੜੇ ਆ ਇੱਥੋਂ ਦੂਰ ਦਰਾਡੇ ਤੋਂ, ਪ੍ਰਸ਼ਾਸਨ ਦਾ ਸਹਿਯੋਗ ਰਿਹਾ, ਸਰਕਾਰਾਂ ਦਾ ਰਿਹਾ, ਤਾਂ ਉਹਦੇ ਨਾਲ ਅਸੀਂ ਜਿਹੜੇ ਬੰਨ ਹੈ, ਖਾਸ ਕਰਕੇ ਹਰਚੰਦਪੁਰ ਵੇਲਾ, ਕਿਉਂਕਿ ਸਭ ਤੋਂ ਜੇ ਪਹਿਲਾਂ ਟੁੱਟਦਾ ਸੀ ਤਾਂ ਹਰਚੰਦਪੁਰ ਟੁੱਟਦਾ ਸੀਗਾ।
ਹਾਂਜੀ, ਹਾਂਜੀ ਹਾਂਜੀ।
ਇਹਦਾ ਐਨ ਪੱਕੇ ਤੌਰ ਤੇ ਜਿਹੜਾ ਹੱਲ ਕੀਤਾ ਅਸੀਂ ਕੱਲ ਤੱਕ ਇਹਨੂੰ ਸਿਰੇ ਕਰ ਚੁੱਕੇ, ਪਰ ਅੱਜ ਵੀ ਸਾਡੇ ਜਿੱਥੋਂ ਵੀ ਸਾਨੂੰ ਲੱਗਦਾ ਕਿ ਪਾਣੀ ਨਿਕਲਦੀ ਜਾਂ ਕੋਈ ਕਮੀ ਲੱਗਦੀ ਹੈ, ਤਾਂ ਅੱਜ ਵੀ ਲੋਕ ਜਿਹੜੇ ਸਾਡੇ ਭਰਾ ਨੇ ਉਹ ਜੁਟੇ ਹੋਏ ਨੇ।
ਹਾਂਜੀ, ਹਾਂਜੀ, ਕੱਲ ਨਾਲੋਂ ਕਿੰਨਾ ਕੁ ਲੈਵਲ ਜਿਹੜਾ ਅਪ ਹੋਇਆ?
ਕੱਲ ਜਿਹੜਾ ਅਸੀਂ ਸਵੇਰੇ ਮਿਣਿਆ ਸੀ ਉਹਦੇ ਨਾਲੋਂ ਅੱਜ ਸਾਢੇ ਤਿੰਨ ਚਾਰ ਇੰਚੀ ਪਾਣੀ ਹੈ ਦੁਪਹਿਰੇ ਚਾਰ ਵਜੇ ਤੱਕ।
ਅੱਛਾ ਜੀ।
ਉਹ ਅਪ ਹੋਇਆ।
ਠੀਕ ਹੈ।
ਤਾਂ ਇਹ ਹੈ ਵੀ ਪਾਣੀ ਦਾ ਲੈਵਲ ਆ ਜਿਹੜਾ ਦਿਨ ਦਿਨ ਵੱਧ ਰਿਹਾ, ਘਟਿਆ ਨਹੀਂ ਹੈ।
ਠੀਕ ਹੈ, ਤੇ ਖਤਰੇ ਦਾ ਲਗਭਗ ਮਾਹੌਲ ਪੂਰਾ ਬਣਿਆ ਹੋਇਆ?
ਖਤਰਾ ਤਾਂ ਬਿਲਕੁਲ ਹੈ ਹੀ ਹੈ, ਪਰ ਇੱਕ ਹੈ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਐਤਕੀ ਜਿੰਨੇ ਇਲਾਕਾ ਨਿਵਾਸੀ ਹੈ, ਉਹਨਾਂ ਨੇ ਸਰਕਾਰ ਦੇ ਸਿਰ ਤੇ ਨਾ ਛੱਡ ਕੇ ਹੋਏ ਆਪ ਪਹਿਲ ਕਦਮੀ ਕਰਦੇ, ਕਿਉਂਕਿ ਕੱਲ ਆਰਮੀ ਨੇ ਬੜਾ ਜ਼ੋਰ ਲਾ ਕੇ ਸਾਡੇ ਸਾਹਮਣੇ ਤੁਸੀਂ ਬੰਨ ਦੇਖਦੇ ਹੋਗੇ, ਉਹਨੂੰ ਨੇਪਰੇ ਚਾੜਿਆ ਔਰ ਲੋਕਾਂ ਦਾ ਬੜਾ ਸਹਿਯੋਗ ਰਿਹਾ ਇਹਨੂੰ ਵਿੱਚ ਕਰਨ ਦੇ ਲਈ।
ਹਾਂਜੀ, ਹਾਂਜੀ,
ਹਾਂ,
ਲਗਭਗ ਹੁਣ ਸਥਿਤੀ ਜਿਹੜੀ ਇਸ ਟਾਈਮ ਸਾਢੇ ਛੇ ਵਜੇ ਹੁਣ ਸਥਿਤੀ ਕੰਟਰੋਲ 'ਚ ਆ ਜਾਂ ਓਵਰ ਕੰਟਰੋਲ ਆ? ਕਿਉਂਕਿ ਆਪਾਂ ਜਿਹੜੇ ਵੀਡੀਓ ਦੇਖ ਰਹੇ ਨੇ ਸਾਰੇ ਭਰਾਵਾਂ ਨੂੰ ਮੈਸੇਜ ਲਾਉਣਾ ਤੇ ਉਹਨਾਂ ਨੂੰ ਇਹ ਉਹਨਾਂ ਦੀ ਨੌਲੇਜ 'ਚ ਲਿਆਉਣਾ ਕਿ ਇੱਥੇ ਸੇਵਾਦਾਰਾਂ ਦੀ ਵੀ ਲੋੜ ਆ ਜਾਂ ਇੱਥੇ ਥੈਲਿਆਂ ਦੀ ਵੀ ਲੋੜ ਆ।
ਭਾਜੀ ਗੱਲ ਇਹ ਹੁੰਦੀ ਹੈ ਕਿ ਆਪਾਂ ਇੰਨੇ ਬੇਫਿਕਰ ਨਾ ਹੋਈਏ, ਕਿ ਜੇ ਆਪਾਂ ਅੱਜ ਬੰਨ ਨੂੰ ਪੂਰਤਾ ਭਾਵੇਂ ਪੌਕ ਲੈਣ ਨਾਲ ਲੱਗਿਆ ਜੋ ਵੀ ਅਸੀਂ ਇਸ ਖਤਰੇ ਤੋਂ ਬਾਹਰ ਹੋ ਗਏ।
ਹਾਂਜੀ, ਹਾਂਜੀ।
ਔਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਬਹੁਤ ਜਿਹੜੀ ਜੰਗ ਹੈ ਅਸੀਂ ਨੱਬੇ ਪਰਸੈਂਟ ਜਿੱਤ ਚੁੱਕੇ ਹਾਂ, ਪਰ ਹੁਣ ਵੀ ਜਿਹੜੇ ਜਿੰਨੇ ਸਾਡੇ ਮੇਰੀ ਆਵਾਜ਼ ਸੁਣਦੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬਾਈ, ਬਾਈ ਜੀ ਜਿੱਥੇ ਵੀ ਤੁਹਾਡਾ ਲੱਗਦਾ, ਜਿਵੇਂ ਹਰਚੰਦਪੁਰਾ ਹੋ ਗਿਆ, ਤਈਪੁਰ ਵਾਲੇ ਤੇ ਜਾਂ ਨਾਈ ਵਾਲਾ ਹੋ ਗਿਆ, ਸੁਤਰਾਣੇ ਹੋ ਗਿਆ ਜਾਂ ਬਾਦਸ਼ਾਹਪੁਰ ਦੇ ਨਾਲ ਪੜਤਾ ਹੈ, ਜਿਨ੍ਹਾਂ ਜਿਨ੍ਹਾਂ ਨੂੰ ਵੀ ਲਾਗੇ ਲਾਗੇ ਪੈਂਦਾ, ਮੇਰਾ ਵੀਰ ਬਣ ਕੇ ਬੇਨਤੀ ਹੈ, ਕਿਉਂਕਿ ਆਪਣੀ ਫਸਲ ਪੱਕੀ ਪਈ ਹੈ।
ਹਾਂਜੀ ਹਾਂਜੀ ਹਾਂਜੀ।
ਹੁਣ ਇਹ ਨਾ ਹੋਵੇ ਕਿ ਆਪਾਂ ਕਿਸੇ ਦੂਜੇ ਸਿੱਟ ਦਈਏ ਵੀ ਫਲਾਨੇ ਬੰਦੇ ਜਾਂਦੇ ਨੇ ਤਾਂ ਜੀ ਇਹ ਬੰਨ ਤੇ ਹੁਣ ਕੋਈ ਸਾਨੂੰ ਖਤਰਾ ਨਹੀਂ ਹੈ।
ਹਾਂਜੀ।
ਖਤਰਾ ਹਜੇ ਬਰਕਰਾਰ ਹੈ, ਟਲਿਆ ਨਹੀਂ ਹੈ।
ਹਾਂਜੀ।
ਪਰ ਜਿਹੜਾ ਹੁਣ ਆਪਾਂ ਇੰਨੀ ਮਿਹਨਤ ਕੀਤੀ ਹੋਇਆ, ਆਪਣੀ ਫਸਲ ਪੱਕ ਕੇ ਤਿਆਰ ਆ, ਆਪਾਂ ਹੁਣ ਬੂਰ ਦੇ ਹੋਇਆ ਹੋਇਆ ਨਾ।
ਹਾਂਜੀ ਹਾਂਜੀ।
ਤਾਂ ਮੇਰਾ ਵੀਰ ਬਣ ਕੇ ਹੱਥ ਬੰਨ ਕੇ ਦੁਬਾਰਾ ਫਿਰ ਮੈਂ ਬੇਨਤੀ ਕਰਦਾ, ਜਿੰਨੀ ਆਪਾਂ ਇੰਨੀ ਮਿਹਨਤ ਕੀਤੀ ਹੋਈ ਆ, ਇੱਕ ਦੋ ਦਿਨਾਂ ਦੀ ਗੱਲ ਹੈ, ਤੇ ਆਪਾਂ ਜਿਹੜਾ ਇਹ ਆ ਬੰਨ ਨੂੰ ਬਚਾਉਣ ਦੇ ਵਿੱਚ ਕਾਮਯਾਬ ਹੋਇਆ ਤੇ ਪਹਿਰਾ ਦੇਣ ਦੀ ਜ਼ਰੂਰ ਲੋੜ ਹੈਗੀ।
ਹਾਂਜੀ, ਹਾਂਜੀ, ਹਾਂਜੀ ਹਾਂਜੀ। ਦੋਸਤੋ, ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿਉਂਕਿ ਜਿਹੜੇ ਬੰਦੇ ਪਿਛਲੇ ਦਸ ਦਿਨਾਂ ਤੋਂ ਇੱਥੇ ਸੇਵਾ ਕਰ ਰਹੇ ਸੀਗੇ, ਉਹ ਹੁਣ ਥੋੜ੍ਹੀ ਜਿਹੀ ਇੱਥੇ ਸੇਵਾਦਾਰਾਂ ਦੀ ਕਮੀ ਆ, ਕਿਉਂਕਿ ਉਹ ਕਹਿੰਦੇ ਵੀ ਸੇਵਾਦਾਰ ਥੱਕ ਗਏ, ਲਗਾਤਾਰ ਦਸ ਦਿਨਾਂ ਤੋਂ ਸੇਵਾ ਕਰ ਰਹੇ ਸੀਗੇ, ਨਵੇਂ ਸੇਵਾਦਾਰਾਂ ਦੀ ਇੱਥੇ ਲੋੜ ਆ। ਤੋਂ ਤਾਂ ਪਲੀਜ਼ ਇੱਥੇ ਜਲਦੀ ਤੋਂ ਜਲਦੀ ਜਾਂ ਸਵੇਰੇ ਮਾਰਨਿੰਗ ਇੱਥੇ ਵੱਧ ਤੋਂ ਵੱਧ ਸੇਵਾਦਾਰਾਂ ਨੂੰ ਪਹੁੰਚਣ ਦੀ ਲੋੜ ਆ। Thank you.